ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇੱਥੇ ਅੱਜ ਵਾਲੇ ਜਿਹੜੇ ਬਲੌਗ ਦੀ ਆਪਾਂ ਸ਼ੁਰੂਆਤ ਕਰ ਰਹੇ ਹਾਂ, ਟਾਈਮ ਹੈਗਾ ਸਵੇਰ ਦਾ। ਸਾਡੇ ਤਾਂ ਨਾ ਹਨੇਰੀਆਂ ਨੇ 2 ਦਿਨ ਤੋਂ ਬੁਰਾ ਹਾਲ ਕਰਿਆ ਪਿਆ ਸੀ। ਰੋਜ਼ ਰਾਤ ਨੂੰ ਇੰਨੀ ਜ਼ਿਆਦਾ ਹਨੇਰੀ ਆ ਜਾਂਦੀ, ਇੰਨੀ ਜ਼ਿਆਦਾ ਹਨੇਰੀ ਆ ਜਾਂਦੀ ਸੀ ਤੇ ਇੰਨਾ ਜ਼ਿਆਦਾ ਧੂੜ, ਮਿੱਟੀ, ਪੱਤੇ, ਹਨਾ, ਸਾਰਾ ਕੁਛ, ਮਤਲਬ ਸਾਰਾ ਘਰ ਹੀ ਭਰ ਗਿਆ। ਉਸ ਤੋਂ ਪਹਿਲਾਂ ਕਈ ਦਿਨ ਮਤਲਬ 10-12 ਦਿਨ ਮੈਂ ਜਿਹੜੀ ਆਪਣੇ ਪੇਕੇ ਗਈ ਹੋਈ ਸੀ ਤੇ ਉਹਦੇ ਕਰਕੇ, ਹਨਾ, ਤੁਹਾਨੂੰ ਪਤਾ ਜਦ ਆਪਾਂ ਘਰ ਨਹੀਂ ਹੁੰਦੇ, ਸਾਰੀ ਘਰ ਦੀ ਸੈਟਿੰਗ ਆ ਜਿਹੜੀ ਉਹ ਹਿੱਲ ਜਾਂਦੀ ਆ ਤੇ ਕੁਛ ਜਿਹੜੀ ਕਸਰ ਸੀਗੀ ਉਹ ਹਨੇਰੀਆਂ ਨੇ ਕੱਢਤੀ। ਇੰਨਾ ਜ਼ਿਆਦਾ ਬੁਰਾ ਹਾਲ ਸੀ ਘਰ ਦਾ, ਇੰਨਾ ਜ਼ਿਆਦਾ ਬੁਰਾ ਹਾਲ ਸੀ ਕਿ ਤੁਸੀਂ ਪੁੱਛੋ ਹੀ ਨਾ, ਇਹੋ ਜਿਹਾ ਹੋਇਆ ਪਿਆ ਸੀਗਾ। ਤੇ ਅੱਜ ਸਵੇਰੇ ਸਵੇਰੇ, ਕੱਲ੍ਹ ਸਾਰਾ ਝਾੜੂ ਝੂੜੂ ਲਾ ਕੇ ਇੱਧਰੋਂ ਬਾੜੀ ਚੋਂ ਪੱਤੇ ਸੁੱਤੇ ਕੱਢੇ, ਰਾਤ ਹਨੇਰੀ ਆਈ ਪਰ ਥੋੜ੍ਹੀ ਸੀਗੀ। ਚਲੋ ਅੱਜ ਸਵੇਰੇ ਫੇਰ ਅਸੀਂ ਸਫਾਈ ਨੂੰ ਜੁਟ ਗਏ ਤੇ ਇੱਥੇ ਅਸੀਂ ਸਫਾਈ ਸਫੂਈ ਕਰਕੇ, ਪਹਿਲਾਂ ਤਾਂ ਰਵਨੀਤ ਨੇ ਜਾਣਾ ਸੀਗਾ ਸਾਈਕਲਿੰਗ ਕਰਨ। ਸਵੇਰੇ ਇਹਦਾ ਛੁੱਟੀਆਂ ਦਾ ਰੂਟੀਨ ਹੁੰਦਾ, ਸਾਈਕਲਿੰਗ ਜਾਂ ਸਕੇਟਿੰਗ ਇਹ ਕਰਦੀ ਆ। ਤੇ ਫਿਰ ਇਹ ਲੱਗ ਗਈ ਮੇਰੇ ਨਾਲ ਫਰਸ਼ ਧਵਾਉਣ। ਪਹਿਲਾਂ ਤਾਂ ਕੁਛ ਫਰਸ਼ ਮੈਂ ਧੋਤਾ, ਫਿਰ ਇਹ ਕਹਿੰਦੀ ਮੰਮਾ ਚਲੋ ਕੁਛ ਮੈਂ ਕਹਿੰਦੀ ਕਰ ਦਿੰਦੀ ਆ ਸਾਫ਼। ਇੱਥੇ ਅਸੀਂ ਵਿੰਡੋਆਂ 'ਚ ਸੀਸੇ ਵਗੈਰਾ ਸਾਰੇ ਸਾਫ਼ ਕਰਕੇ, ਸਮਾਨ ਸਮੂਨ ਚੱਕ ਕੇ ਚੰਗੀ ਤਰ੍ਹਾਂ ਸਾਫ਼ ਕਰਤਾ। ਵੈਸੇ ਤਾਂ ਹੁਣ ਹਨੇਰੀਆਂ ਦੀ ਰੁੱਤ ਆ, ਰੋਜ਼ ਹੀ ਹਨੇਰੀ ਹਨੇਰੀ ਆਈ ਜਾਂਦੀ ਆ ਤੇ ਡਸਟ ਵੀ ਬਹੁਤ ਆਉਂਦੀ ਆ, ਹਨਾ। ਆਪਣਾ ਘਰ ਬਾਹਰ-ਬਾਹਰ ਹੋਣ ਕਰਕੇ ਤਾਂ ਕੁਛ ਜ਼ਿਆਦਾ ਹੀ ਹੱਦੋਂ ਵੱਧ ਕੇ। ਵੈਸੇ ਤਾਂ ਹਨੇਰੀਆਂ ਨਾਲ ਸਾਰੇ ਕਿਤੇ ਹੀ, ਹਨਾ, ਬੁਰਾ ਹਾਲ ਅੱਜ ਕੱਲ੍ਹ ਪੰਜਾਬ ਦੇ ਵਿੱਚ। ਤੇ ਆਹ ਦੇਖੋ ਜੀ, ਅਸੀਂ ਲਾਗੇ ਸਫਾਈ ਸਫੂਈ ਕਰਨ, ਕੁਛ ਮੇਰੇ ਜਾਣ ਕਰਕੇ ਵੀ ਸਾਰਾ ਜਿਹੜਾ ਅਪ ਸੈਟਿੰਗ ਹੋਈ ਪਈ ਆ ਕੰਮਾਂ ਦੀ, ਘਰ ਦੀ, ਹਨਾ, ਸਾਰਾ ਖਲਾਰਾ ਹੀ ਪਿਆ ਪਿਆ, ਕਿਉਂਕਿ ਚੀਜ਼ ਸਾਰੀ ਇੱਧਰੋਂ ਉੱਧਰ ਹੋਈਆਂ ਪਈਆਂ ਨੇ ਇੱਥੇ। ਹੁਣ ਮੈਂ ਕਿਹਾ ਚਲੋ ਜਿਹੜਾ ਇੱਧਰ ਸਮਾਨ ਸਮੂਨ ਪਿਆ, ਮੈਂ ਸੰਦੀਪ ਨੂੰ ਕਿਹਾ ਕੁਛ ਵਾਧੂ ਘਾਟੂ ਜਾਂ ਵੀ ਕੁਛ ਤਾਂ ਕਬਾੜੀਏ ਨੂੰ ਦੇਣ ਵਾਲਾ ਉਹ ਦੇਵਾਂਗੇ ਜਦ ਆ ਗਿਆ, ਤੇ ਬਾਕੀ ਜਿਹੜਾ ਸਮਾਨ ਆਪਾਂ ਇੱਧਰੋਂ ਰੱਖ ਕੇ ਉੱਧਰ ਜਿਹੜਾ ਕੋਈ ਜ਼ਰੂਰਤ ਵਾਲਾ ਰੱਖ ਲੈਂਦੇ ਹਾਂ, ਬਾਕੀ ਸਾਰਾ ਜਿੱਥੇ ਜਿੱਥੇ ਮਤਲਬ ਇਹਦਾ ਉਹ ਕਰਨਾ ਵੇਚਣ ਵਾਲਾ, ਜਿਹੜਾ ਕਬਾੜੀਏ ਨੂੰ ਦੇਣ ਵਾਲਾ ਉਹ ਜਿਹੜਾ ਅੱਗ ਉੱਗ 'ਚ ਜਲਾਉਣ ਵਾਲਾ ਜਲਾ ਦਿੰਦੇ ਹਾਂ। ਤੇ ਅਸੀਂ ਲੱਗੇ ਹੋਏ ਸੀ ਆਹ ਕੰਮ। ਇੱਧਰ ਜਸਨੀਤ ਲੱਗੀ ਸੀਗੀ ਪੋਚੇ ਲਾਉਣ। ਇਹਨੂੰ ਪਾਣੀ 'ਚ ਇਹ ਬਹੁਤ ਮਸਤ ਰਹਿੰਦੀ ਹੈ। ਇਹ ਕਹਿੰਦੀ ਹੈ ਬਸ ਮੈਨੂੰ ਸਵੇਰੇ ਸਵੇਰੇ ਪਾਣੀ 'ਚ ਛੱਡ ਦਿਓ, ਬਸ ਮੈਨੂੰ ਵੀ ਛੇੜੋ ਨਾ ਫਿਰ ਕੋਈ। ਇਹਦਾ ਆਹ ਹਾਲ ਹੁੰਦਾ ਹਨਾ, ਪੈਪ ਚੱਕਣ ਭੱਜੂ, ਕਿਤੇ ਕੁਛ ਕਰਨ ਭੱਜੂਗੀ। ਇੱਥੇ ਸੰਦੀਪ ਕਹਿੰਦੇ ਵੀ ਚਲੋ, ਮੇਰੇ ਰਵਨੀਤ ਦੇ ਪਾਪਾ ਕਹਿੰਦੇ ਵੀ ਮੈਂ ਇੱਕ ਪਾਸੇ ਲਾ ਦਾਂ ਇਹਦੀ ਸਾਈਕਲੀ ਹੁਣ ਕਿਹੜਾ ਹਜੇ। ਰਵਨੀਤ ਕਹਿੰਦੀ ਪਹਿਲਾਂ ਹੁਣ ਮੈਂ ਮੰਮਾ ਨਾਲ ਸਫਾਈਆਂ ਦਾ ਕੰਮ ਕਰਾਂ, ਅੱਜ ਤਾਂ ਮੇਰੀ ਵੀ ਮਤਲਬ ਰਹਿ ਗਈ ਸਾਈਕਲਿੰਗ। ਤੇ ਮੈਂ ਕਿਹਾ ਚਲੋ ਕੋਈ ਨਾ, ਆਪਾਂ ਇੱਧਰੋਂ ਨਿਬੇੜ ਲਈਏ ਫਿਰ, ਕਿਉਂਕਿ ਧੁੱਪ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਆਹ ਜੀ ਉਹ ਜਿਹੜਾ ਸੀਸਾ ਸੀਗਾ ਮੇਰੇ, ਉਹਦੇ ਬਾਕਸ ਬੁਕਸ ਜੇ ਸੀਗੇ ਖਰਾਬ ਹੋਏ ਹੋਏ, ਮੈਂ ਕਿਹਾ ਵੀ ਸੰਦੀਪ ਨੂੰ ਕਿਹਾ, ਮੈਂ ਕਿਹਾ ਇਹਨਾਂ ਨੂੰ ਵੀ ਹੁਣ ਇੱਕ ਥੈਲੇ 'ਚ ਪਾ ਕੇ ਰੱਖ ਦਿਓ, ਕਿਉਂਕਿ ਹੁਣ ਅਸੀਂ ਚੁੱਲ੍ਹੇ 'ਚ ਅੱਗ ਬਹੁਤ ਘੱਟ ਮਚਾਉਂਦੇ ਹਾਂ, ਹਨਾ, ਵੀ ਜਦ ਲੋੜ ਹੁੰਦੀ ਆ ਫਿਰ ਕੱਢੇ ਜਾਂਦੇ ਨੇ, ਇੰਨਾ ਜ਼ਿਆਦਾ ਫਿਰ ਖਲਾਰਾ ਹੀ ਖਲਾਰਾ ਪਈ ਜਾਂਦਾ। ਇਹਨਾਂ ਨੇ ਦੇਖ ਲਓ ਪਾਉਂਦੇ ਪਾਉਂਦੇ ਮੇਰਾ ਚੁੱਲ੍ਹਾ ਹੀ ਢਾਹ ਤਾ। ਚੁੱਲ੍ਹੇ ਦੇ ਵਿੱਚ ਪਤਾ ਨਹੀਂ ਕਿਵੇਂ ਉਹ ਮਾਰੇ ਸਾਰਾ ਚੱਕਤਾ। ਮੈਂ ਕਿਹਾ ਇੱਕ ਹੁਣ ਬਰਸਾਤਾਂ ਦੀ ਰੁੱਤ ਸਟਾਰਟ ਹੋ ਜੂਗੀ, ਇੱਕ ਉੱਪਰ ਛੱਤ ਨਹੀਂ ਹੈਗੀ ਉਹਦੇ। ਮੈਨੂੰ ਇਹ ਸੀ ਵੀ ਬਾਅਦ 'ਚ ਚਲੋ ਚੁੱਲ੍ਹਾ ਮੈਂ ਸਾਫ਼ ਕਰੂੰਗੀ, ਤੇ ਮੈਂ ਅੱਗੇ ਵੀ ਇਹੀ ਹੁੰਦਾ ਵੀ ਬਰਸਾਤਾਂ ਜਿਹੀਆਂ ਲੰਘੀਆਂ ਤੋਂ ਬਾਅਦ ਮੈਂ ਮਿੱਟੀ ਮੁੱਟੀ ਲਾਉਣੀ ਹੁੰਦੀ ਹਾਂ, ਗਰਮੀ 'ਚ ਅਸੀਂ ਚੁੱਲ੍ਹਾ ਘੱਟ ਹੀ ਬਾਲਦੇ ਹਾਂ। ਪਰ ਹੁਣ ਇਹਨਾਂ ਨੇ ਤਾਂ ਬਿਲਕੁਲ ਹੀ ਮਾਰ ਕੇ ਉਹਦੇ 'ਚ ਉਹ ਲੱਕੜੀ ਜੀ ਉਹਨੂੰ ਚੱਕ ਹੀ ਦਿੱਤਾ ਇੱਕ ਸਾਈਡ, ਹੁਣ ਉਹ ਬੁਰਾ ਲੱਗਦਾ ਹੈ ਨਾ। ਦੇਖੂੰਗੀ ਜਦੋਂ ਮੈਨੂੰ ਟਾਈਮ ਲੱਗਿਆ ਤਾਂ ਇਹਨੂੰ ਮੈਂ ਬਣਾ ਕੇ ਰੱਖ ਦੂੰ, ਬਣਾ ਕੇ ਫਿਰ ਢੱਕਿਆ ਜਾਇਆ ਕਰੂ ਬਰਸਾਤਾਂ 'ਚ, ਕਿਉਂਕਿ ਇੱਦਾਂ ਤਾਂ ਭੈੜਾ ਲੱਗਦਾ। ਪਰ ਹੁਣ ਮੈਨੂੰ ਟਾਈਮ ਵੀ ਬਹੁਤ ਘੱਟ ਲੱਗਦਾ, ਕੁਛ ਤਾਂ ਗਰਮੀ ਆ ਹੈ ਨਾ, ਸਵੇਰੇ ਸਵੇਰੇ ਧੁੱਪ ਨਿਕਲ ਆਉਂਦੀ ਆ, ਕੁਛ ਮੇਰਾ ਆਪਣੀ ਜਿਹੜੀ ਸਿਹਤ ਆ ਵੀ ਚੰਗੀ ਤਰ੍ਹਾਂ ਠੀਕ ਵੀ ਨਹੀਂ ਹੈਗੀ, ਇੰਨੀ ਜ਼ਿਆਦਾ ਵੀਕਨੈਸ ਫੀਲ ਹੁੰਦੀ ਹੈ ਮੈਨੂੰ, ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ। ਥੋੜ੍ਹੇ ਜਿਹੇ ਕੰਮ ਕਰਕੇ ਬਸ ਫਿਰ ਇਹ ਲੱਗੂਗਾ ਵੀ ਮੈਂ ਤਾਂ ਥੱਕ ਗਈ, ਥੱਕ ਗਈ, ਪਤਾ ਨਹੀਂ ਕੀ। ਤੁਸੀਂ ਵੀ ਮੈਨੂੰ ਕੋਈ ਸੁਝਾਅ ਦਿਓ ਮੈਂ ਕੀ ਕਰਾਂ ਹੈ ਨਾ, ਮੈਨੂੰ ਬਹੁਤ ਵੀਕਨੈਸ ਲੱਗਣ ਲੱਗ ਜਾਂਦੀ ਹੈ, ਪਤਾ ਨਹੀਂ ਕੀ ਚੱਕਰ ਹੈ। ਹੁਣ ਮੈਂ ਉੱਥੇ ਪਿੰਡ ਗਈ ਹੋਈ ਸੀਗੀ, ਲਾ ਤਾਂ ਆਈ, ਬਸ ਇੱਕ ਮਜਬੂਰੀ ਸੀਗੀ ਮੇਰੀ ਥੋੜ੍ਹੀ ਜਿਹੀ ਹੈ ਨਾ, ਮਤਲਬ ਉੱਥੇ ਮੈਨੂੰ ਰਹਿਣਾ ਪੈਣਾ ਸੀਗਾ ਤੇ ਪਰ ਮੈਨੂੰ ਬਹੁਤ ਔਖਾ ਲੱਗਦਾ। ਮੈਂ ਆਪਣੀ ਹੁਣ ਮੈਡੀਸਨ ਵਗੈਰਾ ਵੀ ਦੇਖ ਕੇ ਕੋਈ ਲੈਂਦੀ ਆ ਵੀ ਮੈਨੂੰ ਇੰਨੀ ਵੀਕਨੈਸ ਕਿਉਂ ਫੀਲ ਹੁੰਦੀ ਆ। ਤੇ ਆਹ ਦੇਖੋ, ਇੱਥੇ ਰਵਨੀਤ ਲੱਗ ਗਈ ਜਸਨੀਤ ਨੂੰ ਨਵ੍ਹਾਉਣ ਤੇ ਪਾਣੀ 'ਚ ਪੰਗੇ ਲੈਂਦੀ ਸੀ। ਹਜੇ ਮੈਂ ਇਹਨੂੰ ਕਹਿੰਦੀ ਸੀ, ਮੈਂ ਕਿਹਾ ਤੂੰ ਇੱਦਾਂ ਨਾ ਇਹ 'ਤੇ ਪ੍ਰੈਸ਼ਰ ਨਾਲ ਪਾਣੀ ਪਾ, ਕਿਉਂਕਿ ਇਹਦੇ ਕੰਨ ਕੁੰਨ 'ਚ ਪਾਣੀ ਨਾ ਪੈ ਜੇ, ਮੈਨੂੰ ਤਾਂ ਬਹੁਤ ਡਰ ਲੱਗਦਾ ਹੈ ਨਾ, ਫਿਰ ਬੱਚੇ ਦਾ ਕਿੰਨਾ ਬੁਰਾ ਹਾਲ ਹੋ ਜਾਂਦਾ। ਪਰ ਇਹ ਹਟਦੀ ਇਹ ਨਹੀਂ ਹੈਗੀ, ਜਸਨੀਤ ਵਿੱਚ ਜਾਂਦੀ ਹੈ, ਜਿੱਥੇ ਵੀ ਕੰਮ ਕਰਦੇ ਆ ਉੱਥੇ ਵਿੱਚੇ ਕਹਿੰਦੀ ਮੈਂ ਕੰਮ ਕਰੂੰਗੀ, ਵੀ ਮੈਨੂੰ ਪੈਪ ਫੜਾ ਦਿਓ ਬਸ, ਤੁਸੀਂ ਤਾਂ ਹੁੰਨੇ ਕੌਣ ਹੋ ਫਰਸ਼ ਧੋਣ ਵਾਲੇ, ਮੈਂ ਧੋਣੀ ਆ ਫਰਸ਼। ਇਹਦਾ ਆਹ ਕੰਮ ਹੁੰਦਾ ਹੈ ਨਾ ਵਿੱਚ ਵੀ ਮੈਂ ਧੋਣੀ ਆ ਫਰਸ਼। ਇੱਥੇ ਤਾਂ ਰਵਨੀਤ ਅੱਕ ਗਈ, ਰਵਨੀਤ ਕਹਿੰਦੀ ਚੱਕ ਤੂੰ ਹੀ ਧੋ ਲੈ, ਮੈਂ ਤਾਂ ਛੱਡ ਹੀ ਦਿੰਦੀ ਆ, ਕਹਿੰਦੀ ਮੈਂ ਤਾਂ ਆਪਦੀ ਸਾਈਕਲ ਹੀ ਚਲਾਉਣੀ ਆ। ਤੇ ਮੈਂ ਕਿਹਾ ਪੁੱਤ ਇਹ ਤਾਂ ਛੋਟੀ ਹੈ, ਇਹਨੂੰ ਕੀ ਪਤਾ, ਇਹ ਤਾਂ ਇੱਦਾਂ ਹੀ ਕਰਦੀ ਹੁੰਦੀ ਆ ਹਰ ਇੱਕ ਕੰਮ ਦੇ ਵਿੱਚ, ਬਸ ਇਹਨੂੰ ਐ ਹੁੰਦਾ ਵੀ ਮੈਂ ਹੀ ਇਹ ਕੰਮ ਕਰਨਾ, ਤੁਸੀਂ ਨਾ ਕਰੋ, ਮੈਂ ਕਰਦੀ ਹਾਂ। ਮੂਹਰੇ ਹੋ ਹੋ ਕੇ ਹਰ ਇੱਕ ਕੰਮ ਖੋਹੂਗੀ, ਹਰ ਇੱਕ ਕੰਮ ਖੋਹੂਗੀ। ਸੰਦੀਪ ਲੱਗ ਗਏ ਸੀ ਜੀ ਬਾਹਰੇ, ਆਪਾਂ ਭਿੰਡੀਆਂ ਵਗੈਰਾ ਲਾਈਆਂ ਹੋਈਆਂ ਨੇ ਤੇ ਬੇਲਾਂ ਬੂਲਾਂ ਲਾਈਆਂ ਹੋਈਆਂ ਨੇ, ਕੁਛ ਚੌਲੇ ਦੀਆਂ ਫਲੀਆਂ ਲਾਈਆਂ ਨੇ ਹੈ ਨਾ। ਦੇਖਦੇ ਹਾਂ ਜੀ ਕਿਵੇਂ ਹੁੰਦੀਆਂ ਨੇ। ਹੁਣ ਕੁਛ ਲੋ ਬਹੁਤ ਚੱਲਦੀ ਹੈ, ਬਹੁਤ ਜ਼ਿਆਦਾ ਜਿਹੜੀ ਹੈਗੀ ਹੈ ਗਰਮ ਹਵਾ ਬਹੁਤ ਚੱਲਦੀ ਹੈ, ਉਹਦੇ ਕਰਕੇ ਹੈਗੀ ਹੈ ਜਿਹੜੀ ਐਤਕੀਂ ਬਾੜੀ ਆ, ਬਾੜੀ ਦਾ ਵੀ ਬੁਰਾ ਹਾਲ ਹੀ ਆ, ਬੇਲਾਂ ਵੀ ਨਹੀਂ ਹੋਈ ਆ, ਕੱਦੂ ਦੀਆਂ ਹੋਈਆਂ ਤਾਂ ਪਈਆਂ ਨੇ ਪਰ ਫਲ ਫੁੱਲ ਨਹੀਂ ਹਜੇ ਚੱਕਿਆ ਉਹਨਾਂ ਨੇ, ਫੁੱਲ ਜੇ ਲੱਗ ਜਾਂਦੇ ਨੇ ਸੁੱਕ ਜਾਂਦੇ ਨੇ। ਆਹ ਦੇਖ ਲਓ ਇਹਨਾਂ ਦੀ ਭੈਣਾਂ ਭੈਣਾਂ ਦੀ ਲੜਾਈ ਦੇਖ ਲਓ ਤੁਸੀਂ। ਜਸਨੀਤ ਦੇਖ ਲਓ, ਉਹਨੂੰ ਨਾਲੇ ਤਾਂ ਕਿਲਕਾਰੀਆਂ ਮਾਰਦੀ ਹੈ ਵੀ ਮੈਂ ਫਰਸ਼ ਧੋਣੀ ਆ ਤੇ ਵੀ ਬਸ ਤੂੰ ਹਟ ਜਾ, ਮੈਂ ਧੋਣੀ ਆ। ਉਹ ਕਹਿੰਦੀ ਮੰਮਾ ਧੁੱਪ ਪਹਿਲਾਂ ਹੀ ਚੜ੍ਹੀ ਜਾਂਦੀ ਹੈ, ਕਹਿੰਦੀ ਕਿ ਨਹੀਂ ਖਹਿੜਾ ਛੱਡਦੀ ਹੈਗੀ। ਇੰਨੀਆਂ ਕੂਕਾਂ ਮਾਰਦੀ ਹੈ, ਜੇ ਉੱਥੋਂ ਪੈਪ ਫੜਦੇ ਆ ਇੰਨੀਆਂ ਕੂਕਾਂ ਮਾਰਦੀ ਹੈ ਵੀ ਮੈਂ ਪੈਪ ਫੜਾਉਂਦੀ ਨਹੀਂ ਹੈਗੀ। ਰਵਨੀਤ ਦੇ ਉੱਪਰ ਨੂੰ ਪਾਣੀ ਪਾਉਂਦੀ ਹੈ ਵੀ ਮੈਂ ਤੇਰੇ ਉੱਪਰ ਪਾਣੀ ਪਾਉਣੀ ਆ, ਤੂੰ ਮੈਥੋਂ ਜੇ ਪੈਪ ਫੜੇਗੀ। ਦੇਖ ਲਓ ਜੀ ਅੱਜ ਕੱਲ੍ਹ ਦੇ ਬੱਚਿਆਂ ਦਾ ਹਾਲ ਹੈ ਨਾ, ਇੰਨੇ ਜ਼ਿਆਦਾ ਚੰਟ ਨੇ। ਤੇ ਸਵੇਰ ਸਵੇਰ ਦਾ ਹੀ ਟਾਈਮ ਸੀ, ਪਰ ਸਵੇਰੇ ਧੁੱਪ ਇੰਨੀ ਜ਼ਿਆਦਾ ਤਿੱਖੀ ਸੀਗੀ, ਬਹੁਤ ਜ਼ਿਆਦਾ ਧੁੱਪ ਤਿੱਖੀ ਸੀਗੀ। ਤੇ ਆ ਇੱਧਰ ਆਪਣੀਆਂ ਭਿੰਡੀਆਂ ਲਾਈਆਂ ਹੋਈਆਂ ਨੇ, ਆ ਕੁਛ ਵੇਲਾਂ ਅੰਗੂਰਾਂ ਦੀਆਂ ਨੇ। ਦੇਖ ਲਓ ਤੁਸੀਂ ਵੀ ਬਗੀਚੀ, ਭਿੰਡੀਆਂ ਦੇ ਵਿੱਚ ਕੱਖ ਕੁੱਖ ਜਿਹੇ ਹੋਏ ਪਏ ਸੀਗੇ, ਕਹਿੰਦੇ ਚਲੋ ਕੱਢ ਦਿੰਦੇ ਆ, ਫਿਰ ਮਤਲਬ ਸਾਫ਼ ਹੋਈ ਜਾਣਗੀਆਂ ਤੇ ਨਾਲੇ ਹੈਗਾ ਵੀ ਇਹ ਹੁਣ ਵਧੀਆ ਹੋਣ ਲੱਗ ਗਈਆਂ ਹੈ ਨਾ। ਭਿੰਡੀ ਤਾਂ ਐਤਕੀਂ ਪਰ ਅਸੀਂ ਲੇਟ ਹੋ ਗਏ ਲਾਉਣ ਨੂੰ, ਅੱਗੇ ਤਾਂ ਆਹ ਦਿਨਾਂ 'ਚ ਲੱਗਣ ਲੱਗ ਜਾਂਦੀ ਆ। ਤੇ ਕੁਛ ਲੋਆਂ ਨੇ ਬੁਰਾ ਹਾਲ ਕਰਿਆ ਪਿਆ। ਕੁਛ ਤੋਰੀਏ ਦੀਆਂ ਬੇਲਾਂ ਹੈਗੀਆਂ ਨੇ ਇੱਕ ਦੋ ਕੁ ਇੱਥੇ, ਆਹ ਅੰਗੂਰਾਂ ਦੀਆਂ ਨੇ ਦੋ ਬੇਲਾਂ, ਇੱਕ ਤਾਂ ਹੈਗੀ ਆ ਬਲੈਕ ਅੰਗੂਰ, ਉਹ ਵੀ ਵਧੀਆ ਲੱਗੇ ਹੋਏ ਨੇ, ਤੇ ਇੱਕ ਇਹਦੇ ਨਾਲ ਹੀ ਹੈਗੀ ਆ ਗ੍ਰੀਨ ਅੰਗੂਰ ਵਾਲੀ, ਹਰੇ ਹਰੇ ਅੰਗੂਰ ਨੇ, ਗੁੱਛੇ ਵਧੀਆ ਲੱਗੇ ਨੇ ਹਨਾ। ਪਹਿਲਾਂ ਆਪਣੇ ਕਾਲੇ ਅੰਗੂਰ ਵਾਲੀ ਬੇਲ ਉਧਰਲੀ ਸਾਈਡ ਲਾਈ ਹੁੰਦੀ, ਉਹ ਵਿਹੜੇ ਦੇ ਵਿੱਚ ਜਾਂਦੀ ਸੀਗੀ, ਪਰ ਉਹਦੇ ਅੰਗੂਰਾਂ 'ਚ ਥੋੜ੍ਹੇ ਜਿਹੇ ਬੀਜ ਵਗੈਰਾ ਜ਼ਿਆਦਾ ਹੁੰਦੇ ਸੀਗੇ। ਉਹ ਬੇਲ ਕੱਢ ਕੇ ਆ ਦੋ ਲਗਾ ਲਈਆਂ ਸੀਗੀਆਂ ਨਵੀਆਂ ਇੱਧਰ। ਤੇ ਪਰ ਸਵੇਰੇ ਸਵੇਰੇ ਦਾ ਜਿਹੜਾ ਮਾਹੌਲ ਆ ਹਨਾ, ਵਧੀਆ ਬਹੁਤ ਲੱਗਦਾ, ਕਿਉਂਕਿ ਐਂ ਦਰਖਤ ਦਰੁਖਤ ਜੇ ਦੇਖ ਕੇ ਹਨਾ, ਹਰੇਵਾਈ ਜੀ ਦੇਖ ਕੇ ਬਹੁਤ ਵਧੀਆ ਲੱਗਦਾ, ਜੀਅ ਲੱਗਦਾ ਹੁੰਦਾ ਸਵੇਰੇ ਸਵੇਰੇ। ਪਰ ਜਦ ਧੁੱਪ ਤੇਜ਼ ਹੋ ਜਾਂਦੀ ਫਿਰ ਤਾਂ ਬਾਹਰ ਹੀ ਖੜਿਆ ਨਹੀਂ ਜਾਂਦਾ, ਐ ਹੁੰਦਾ ਵੀ ਅੰਦਰ ਵੜ ਜਾਈਏ ਬਸ, ਇੱਥੇ ਤਾਂ ਕੁਛ ਨਹੀਂ ਹੁਣ ਵੀ ਐਂ ਦਿੱਕਤ ਆਉਂਦੀ ਹੈ ਇੰਨੀ ਜ਼ਿਆਦਾ। ਤੇ ਆਹ ਦੇਖੋ ਜੀ ਫਾਰਮ ਆਪਣਾ, ਤੇ ਫਰਸ਼ ਦੀ ਧੋ ਧਵਾਈ ਚੱਲਦੀ ਹੈ ਇੱਥੇ। ਰਵਨੀਤ ਨੂੰ ਤਾਂ ਟੰਗਤਾ ਸੀਗਾ, ਜਸਨੀਤ ਨੂੰ ਰੱਖਤਾ ਮੰਜੇ ਤੇ, ਰਵਨੀਤ ਫਰਸ਼ ਧੋਣ ਲੱਗੀ, ਕਹਿੰਦੀ ਮੰਮਾ ਮੈਂ ਕੰਪਲੀਟ ਕਰਦਾ ਫਰਸ਼ ਦਾ ਕੰਮ, ਫਿਰ ਮੈਂ ਵੀ ਆਪਦੀ ਸਾਈਕਲਿੰਗ ਕਰਨੀ ਆ। ਹਜੇ ਅੰਦਰ ਝਾੜੂ ਪੋਚੇ ਦਾ ਸਾਡਾ ਕੰਮ ਰਹਿੰਦਾ ਤੇ ਰਸੋਈ 'ਚ ਵੀ ਕੰਮ ਰਹਿੰਦਾ, ਕਿਉਂਕਿ ਕੱਪੜੇ ਮੈਂ ਕੱਲ੍ਹ ਦੀ, ਹੁਣ ਮੈਂ ਇੰਨੇ ਦਿਨਾਂ ਬਾਅਦ ਆਈ ਹਾਂ ਹਨਾ, ਵੈਸੇ ਤਾਂ ਬਾਅਦ 'ਚ ਇੱਕ ਅੱਧੀ ਵਾਰ ਇਹਨਾਂ ਨੇ ਮਸ਼ੀਨ ਲਗਾਈ ਆ, ਤੇ ਪਰ ਫਿਰ ਵੀ ਸਾਰਾ ਖਲਾਰਾ ਮੇਰੇ ਘਰ ਦਾ ਪਿਆ ਪਿਆ, ਕੁਛ ਹਨੇਰੀਆਂ ਨੇ ਪਾਤਾ। ਤੇ ਇੱਥੇ ਹੁਣ ਪਹਿਲਾਂ ਮੈਂ ਸਵੇਰ ਦੀ ਕੱਪੜੇ ਧੋਂਦੀ ਸੀ, ਕੁਛ ਕੱਲ੍ਹ ਧੋਤੇ ਨੇ ਹਨਾ। ਤੇ ਹੁਣ ਮੈਂ ਕਿਹਾ ਚਲੋ ਮੈਂ ਚਟਨੀ, ਰਵਨੀਤ ਕਹਿੰਦੀ ਮੰਮਾ ਪਿਆਜ਼ਾਂ ਦੀ ਚਟਨੀ ਹੋਈ ਬਣਾ ਲਓ ਤੁਸੀਂ, ਪਰੌਂਠਿਆਂ ਨਾਲ ਖਾ ਲਾਂਗੇ, ਵੀ ਸਬਜ਼ੀ ਆਪਾਂ ਫੇਰ ਬਣਾ ਲਾਂਗੇ 12 ਕੁ ਵਜੇ। ਤੇ ਮੈਂ ਕਿਹਾ ਚੱਲ ਠੀਕ ਆ, ਮੈਂ ਰਵਨੀਤ ਤੂੰ ਬਾਹਰਲਾ ਨਿਬੇੜ ਲਾ, ਮੈਂ ਚਟਨੀ ਜੀ ਬਣਾ ਕੇ, ਰਵਨੀਤ ਨੂੰ ਪਿਆਜ਼ਾਂ ਦੀ ਚਟਨੀ ਮਤਲਬ ਇਹਦੀ ਫੇਵਰੇਟ ਆ, ਤੇ ਮੈਂ ਕਿਹਾ ਮੈਂ ਇਹ ਬਣਾ ਕੇ ਤੜਕ ਕੇ ਰੱਖਦਾ ਵੀ ਉਹਦੇ ਨਾਲ ਸਿੰਪਲ ਪਰੌਂਠੇ ਬਣਾ ਲਾਂਗੇ ਆਪਾਂ, ਦਹੀਂ ਲੱਸੀ ਜੀ ਨਾਲ ਖਾ ਲਾਂਗੇ, ਤੇ ਸਬਜ਼ੀ ਬਣਾ ਕੇ ਫਿਰ ਦੁਪਹਿਰੇ ਰੋਟੀ ਚੰਗੀ ਤਰ੍ਹਾਂ ਬਣਾ ਲਾਂਗੇ, ਕਿਉਂਕਿ ਸਵੇਰੇ ਕੰਮਾਂ ਦਾ ਸ਼ਡਿਊਲ ਬਹੁਤ ਬਿਜੀ ਸੀਗਾ। ਸੰਦੀਪ ਕਹਿੰਦੇ ਚਲੋ ਇਹੀ ਠੀਕ ਆ ਵੀ ਤੁਸੀਂ ਐਂ ਬਣਾ ਲਓ। ਤੇ ਇੱਥੇ ਮੈਂ ਪਿਆਜ਼ ਸਿੰਪਲ ਲੂਣ ਮਿਰਚ ਪਾ ਕੇ ਹਨਾ ਪਿਆਜ਼ ਕੁੱਟ ਲਏ ਸੀ। ਹੁਣ ਆਪਾਂ ਇਹਨੂੰ ਪਾ ਕੇ ਦੇਸੀ ਘਿਓ ਇਹਨੂੰ ਚੰਗੀ ਤਰ੍ਹਾਂ ਕਾੜ ਕੇ ਇਹਦਾ ਮਸਾਲਾ ਜਿਹਾ ਬਣ ਜੂ, ਬਹੁਤ ਟੇਸਟੀ ਲੱਗਦਾ ਜੀ ਸਿੰਪਲ ਪਰੌਂਠਿਆਂ ਨਾਲ ਸਾਨੂੰ ਤਾਂ ਇਹ, ਰਵਨੀਤ ਦਾ ਤਾਂ ਇਹ ਫੇਵਰੇਟ ਆ। ਤੇ ਇਹ 'ਚ ਖੁੱਲ੍ਹਾ ਜਿਹਾ ਦੇਸੀ ਘਿਓ ਪਾ ਕੇ ਹੁਣ ਮੈਂ ਇਹਨੂੰ ਕੜਨਾ ਰੱਖ ਦੂੰਗੀ ਤੇ ਪੂਰਾ ਵਧੀਆ ਬਣ ਜੂ, ਪੱਕ ਜੂਗਾ ਘਿਓ ਦੇ ਵਿੱਚ ਇਹ, ਮਤਲਬ ਪਿਆਜ਼ਾਂ ਦੀ ਚਟਨੀ ਬਹੁਤ ਟੇਸਟੀ ਬਣਦੀ ਆ। ਨਾਲ ਬਣਾ ਲਾਂਗੇ ਪਰੌਂਠੇ। ਤੇ ਮੈਂ ਆਹ ਵਾਲੇ ਗੈਸ 'ਤੇ ਰੱਖ ਦਿੰਦੀ ਹਾਂ, ਛੋਟਾ ਹੈ ਨਾ ਇਹਦਾ ਬਰਨਰ ਜਿਹਾ, ਤੇ ਇਹ 'ਤੇ ਜੇ ਕੋਈ ਚਟਨੀ ਵਗੈਰਾ ਕੋਈ ਘਿਓ ਘਿਊ ਗਰਮ ਕਰਨਾ ਹੁੰਦਾ ਫਿਰ ਮੈਂ ਬਿਲਕੁਲ ਸਿੰਮ 'ਤੇ ਕਰਕੇ ਤੇ ਰੱਖ ਦਿੰਦੀ ਹੁੰਦੀ ਹਾਂ। ਪਰ ਕੰਮਾਂ ਨੇ ਤਾਂ ਅੱਜ ਮੱਤ ਮਾਰੀ ਪਈ ਆ, ਕਿਉਂਕਿ ਜਦੋਂ ਆਪਾਂ ਇੰਨੇ ਦਿਨਾਂ ਦੇ ਬਾਅਦ ਘਰ ਆਉਣੇ ਆ ਹਨਾ, ਸਾਰੀ ਸੈਟਿੰਗ ਜਿਹੜੀ ਹਿੱਲੀ ਪਈ ਹੁੰਦੀ ਆ ਘਰ ਦੀ। ਹੁਣ 2-4 ਦਿਨ ਤਾਂ ਲੱਗਣਗੇ ਸੈਟਿੰਗ ਸੈੱਟ ਹੋਣ ਨੂੰ, ਆਪਦੇ ਕੰਮ ਧੰਦੇ ਸੈੱਟ ਕਰਨ ਨੂੰ। ਆ ਕੇ ਤਾਂ ਮੈਨੂੰ ਐਂ ਲੱਗਦਾ ਸੀ ਜਿਵੇਂ ਕਿਸੇ ਦੇ ਹੋਰ ਹੀ ਘਰੇ ਆ ਗਏ। ਮੇਰੇ ਜਾਣ ਤੋਂ ਬਾਅਦ ਤਾਂ ਇੰਨਾ ਇਹਨਾਂ ਨੇ ਖਲਾਰਾ ਪਾਇਆ ਘਰ ਦੇ ਵਿੱਚ, ਕੋਈ ਚੀਜ਼ ਟਿਕਾਣੇ 'ਤੇ ਨਹੀਂ ਹੈਗੀ, ਕੋਈ ਵੀ ਚੀਜ਼ ਟਿਕਾਣੇ 'ਤੇ ਹੋਵੇ ਹਨਾ। ਤਾਂ ਹੀ ਮੈਂ ਘਰ ਛੱਡ ਕੇ ਜਾਂਦੀ ਨਹੀਂ ਹੈਗੀ, ਬਸ ਇਸ ਵਾਰ ਮਜਬੂਰੀ ਆ ਹਨਾ, ਮਜਬੂਰੀ ਕਰਕੇ ਫਿਰ ਮੈਨੂੰ ਰਹਿਣਾ ਪੈ ਗਿਆ। ਤੇ ਇੱਧਰ ਦੇਖੋ ਜੀ, ਆਹ ਮੇਰੀ ਚੱਲਦੀ ਆ ਮਸ਼ੀਨ। ਕੱਲ੍ਹ ਧੋਤੇ ਕੁਛ ਹਨੇਰੀ ਦੇ ਜਿਹੜੇ ਹੈਗੇ ਸੀ ਬਾਹਰਲੇ ਪਰਦੇ ਪੁਰਦੇ, ਉਹ ਮੈਂ ਹੁਣ ਪਾਏ। ਮੈਂ ਕਿਹਾ ਵੀ ਹਵਾ ਨੇ, ਡਸਟ ਨੇ ਇੰਨਾ ਬੁਰਾ ਹਾਲ ਕਰਿਆ ਪਿਆ, ਹੁਣ ਸਾਰੇ ਕੱਪੜੇ ਕੁੱਪੜੇ ਕੇਰਾ ਕੇਰਾ ਵਾਸ਼ ਹੋਣਗੇ। ਤੇ ਇਹ ਰੂਟੀਨ ਆ ਜੀ ਸਾਡਾ।
ਬਾਕੀ ਤੁਹਾਨੂੰ ਨਵੇਂ ਨਵੇਂ ਬਲੌਗਾਂ ਦੇ ਵਿੱਚ ਦਿਖਾਉਂਦੇ ਰਹਾਂਗੇ, ਕੋਸ਼ਿਸ਼ ਕਰਾਂਗੇ ਹੈ ਨਾ, ਤੇ ਤੁਹਾਨੂੰ ਰੋਜ਼ ਮਿਲਦੇ ਰਹੀਏ, ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹੀਏ। ਪਰ ਕੀ ਕਰੀਏ ਹੈ ਨਾ, ਕਈ ਵਾਰ ਬਸ ਕੰਮ ਹੀ ਇਹੋ ਜਿਹੇ ਹੋ ਜਾਂਦੇ ਨੇ ਵੀ ਬਹੁਤ ਜ਼ਿਆਦਾ ਗੈਪ ਮੈਥੋਂ ਵੀਡੀਓ ਪਾਉਣ ਦੇ ਵਿੱਚ ਪੈ ਜਾਂਦਾ। ਤੇ ਇੱਥੇ ਦੇਖੋ ਜੀ, ਰਵਨੀਤ ਹੁਣ ਅੰਦਰ ਝਾੜੂ ਲਗਾ ਕੇ ਕਹਿੰਦੀ ਮੈਂ ਪੋਚੇ ਪੁੱਚੇ ਦਾ ਕੰਮ ਨਿਬੇੜ ਦਿੰਦੀ ਹਾਂ ਮੰਮਾ, ਤੁਸੀਂ ਬਾਕੀ ਸੈਟਿੰਗਾਂ ਬਾਅਦ 'ਚ ਕਰੀ ਜਾਇਓ। ਦੇਖੋ ਮੇਰੀਆਂ ਤਾਂ ਸਾਰੀਆਂ ਸੈਟਿੰਗਾਂ ਘਰ ਦੀਆਂ ਹਿੱਲੀਆਂ ਪਈਆਂ ਨੇ। ਤੇ ਮੈਂ ਕਿਹਾ ਚਲੋ ਠੀਕ ਆ, ਤੁਸੀਂ ਝਾੜੂ ਪੋਚਾ ਕਰ ਲਓ, ਮੈਂ ਵਾਸ਼ਰੂਮ ਧੋ ਦੂੰਗੀ। ਤੇ ਉਸ ਤੋਂ ਬਾਅਦ ਫਿਰ ਦਿਨੇ ਥੋੜ੍ਹੀ ਥੋੜ੍ਹੀ ਕਰਕੇ ਸੈਟਿੰਗਾਂ ਜਿਹੜੀਆਂ ਨੇ ਉਹ ਸਾਰਾ ਦਿਨ ਆਪਾਂ ਕਰ ਲਾਂਗੇ, ਜਦ ਥੱਕ ਗਏ ਜਦ ਕਰ ਲਾਂਗੇ ਰੈਸਟ। ਹੁਣ ਤਾਂ 3-4 ਦਿਨ ਜਿਹੜਾ ਸ਼ਡਿਊਲ ਆ ਬਹੁਤ ਜ਼ਿਆਦਾ ਬਿਜੀ ਰਹੂਗਾ। ਤੇ ਇੱਥੇ ਮੈਂ ਬਣਾ ਲਈ ਸੀ ਪਰੌਂਠੇ ਪਰੂੰਠੇ ਬਣਾ ਲਏ ਜੀ। ਆਲੂ ਲਏ ਪਏ ਸੀ ਸੰਦੀਪ ਨੇ, ਬਾਅਦ 'ਚ ਆਲੂ ਲੈ ਕੇ ਉੱਦਾਂ ਹੀ ਕਿਚਨ 'ਚ ਰੱਖੇ ਪਏ ਸੀਗੇ। ਤੇ ਮੈਂ ਕਿਹਾ ਇਹਨਾਂ ਨੂੰ ਧੋ ਕੇ ਹੈ ਨਾ ਮੈਂ ਫਰਿੱਜ ਦੀ ਬਾਕਟ ਦੇ ਵਿੱਚ ਪਾ ਦੂੰ। ਧੋ ਕੇ ਮੈਂ ਸੁੱਕਣੇ ਪਾਤੇ ਸੀ ਫਰਿੱਜ ਦੀ ਬਾਕਟ। ਮੈਂ ਆਹ ਥੋੜ੍ਹੇ ਜਿਹੇ ਫਰੂਟ ਵਗੈਰਾ ਪਏ ਸੀ, ਕੱਢ ਕੇ ਸਾਫ਼ ਕਰਤੀ। ਮੈਂ ਕਿਹਾ ਇੰਨੇ ਆਲੂ ਸੁੱਕ ਜਾਣਗੇ। ਇੱਥੇ ਮੈਂ ਰਾਜਮਾਂਹ ਸੀਗੇ ਜਿਹੜੇ ਉਹ ਰਿੱਝਣੇ ਧਰਤੇ। ਮੈਂ ਕਿਹਾ ਦਿਨੇ ਹੈਗੇ ਨੇ ਰਾਜਮਾਂਹ ਬਣਾ ਲਾਂਗੇ ਤੇ ਉਹ ਆਲੂ ਵੀ ਸੁੱਕ ਜਾਣਗੇ ਤੇ ਫਿਰ ਉਹਨੂੰ ਫਰਿੱਜ 'ਚ ਰੱਖ ਦਾਂਗੇ, ਕਿਉਂਕਿ ਆਹ ਦਿਨਾਂ ਦੇ ਵਿੱਚ ਤਾਂ ਬਾਹਰੇ ਕੁਛ ਵੀ ਨਹੀਂ ਬਚਦਾ ਹੈਗਾ। ਚੱਲ ਦੋ ਚਾਰ ਆਲੂਆਂ ਦੀ ਜਦ ਲੋੜ ਹੁੰਦੀ ਆ ਫਰਿੱਜ 'ਚੋਂ ਹੀ ਕੱਢ ਕੇ ਵਰਤੇ ਜਾਂਦੇ ਨੇ। ਉਹ ਮੈਂ ਧੋ ਕੇ ਸੁੱਕਣ ਵਾਸਤੇ ਰੱਖਤੇ ਸੀ, ਰਾਜਮਾਂਹ ਮੈਂ ਰਿੱਝਣੇ ਰੱਖਤੇ ਸੀ। ਤੇ ਇੱਥੇ ਮੈਂ ਲੱਗ ਗਈ ਸੀਗੀ ਅੰਦਰੋਂ ਸੈਟਿੰਗ ਕਰਨ। ਤੇ ਚਟਨੀ ਨਾਲ ਪਰੌਂਠੇ ਦਹੀਂ ਲੱਸੀ ਨਾਲ ਜਿਹੜੇ ਆਪਾਂ ਨੇ ਅੱਜ ਸਵੇਰੇ ਖਾਧੇ ਨੇ, ਦਿਨੇ ਬਣਾਵਾਂਗੇ ਰਾਜਮਾਂਹਾਂ ਦੀ ਮਤਲਬ ਦਾਲ ਜਾਂ ਸਬਜ਼ੀ ਕਹਿ ਲਓ, ਤੇ ਉਹ ਬਣਾ ਕੇ ਉਹਦੇ ਨਾਲ ਬਣਾ ਲਾਂਗੇ ਰੋਟੀ। ਆ ਹੈਗਾ ਜੀ ਸ਼ਾਮ ਦਾ ਟਾਈਮ ਤੇ ਸ਼ਾਮ ਦੀ ਕਲਿੱਪ ਆ। ਇੱਥੇ ਜਿਹੜੀ ਹੈਗੀ ਜਸਨੀਤ ਦੇਖਦੀ ਸੀਗੀ ਆਪਦਾ ਜਿਹੜਾ ਫੰਕਸ਼ਨ, ਤੇ ਆ ਹੈਗਾ ਮੇਰਾ ਦਿਨ ਦਾ ਹੈਗਾ। ਦਿਨੇ ਬਸ ਮੈਂ ਸਾਰੀਆਂ ਸੈਟਿੰਗਾਂ ਕਰੀ ਆ ਤੇ ਸ਼ਾਮ ਨੂੰ ਰਵਨੀਤ ਤੇ ਰਵਨੀਤ ਦੀ ਫਰੈਂਡ ਲਗਾਉਣ ਲੱਗ ਗਈ ਮਹਿੰਦੀ, ਕਿਉਂਕਿ ਛੁੱਟੀਆਂ 'ਚ ਬੱਚਿਆਂ ਨੂੰ ਮਹਿੰਦੀ ਦਾ ਹੁੰਦਾ, ਉੱਦਾਂ ਤਾਂ ਟੀਚਰ ਲਾਉਣ ਨਹੀਂ ਦਿੰਦੇ। ਇਹ ਕਹਿੰਦੀ ਹੈ ਨਾਲੇ ਸਾਡੀ ਪ੍ਰੈਕਟਿਸ ਹੋਈ ਜਾਂਦੀ ਹੁੰਦੀ ਹੈ। ਮੈਂ ਤਾਂ ਅੱਗੇ ਵੀ ਛੁੱਟੀਆਂ 'ਚ ਰਵਨੀਤ ਨੂੰ ਕਹਿਣੀ ਹੁੰਦੀ ਆ ਵੀ ਵੱਧ ਤੋਂ ਵੱਧ ਪ੍ਰੈਕਟਿਸ ਕਰ ਲਓ, ਇਹਦਾ ਹੈਗਾ ਇੰਟਰਸਟ ਮਹਿੰਦੀ ਵਗੈਰਾ, ਇਹ ਵਧੀਆ ਲਗਾ ਲੈਂਦੀ ਆ। ਤੇ ਬੱਚੇ ਪ੍ਰੈਕਟਿਸ ਵੀ ਕਰੀ ਜਾਂਦੇ ਨੇ, ਚਲੋ ਛੁੱਟੀਆਂ 'ਚ ਲਗਾ ਲੈਂਦੇ ਨੇ ਹੈ ਨਾ। ਹੁਣ ਇਹ ਕਹਿੰਦੇ ਇੱਕ ਦਿਨ ਆਪਣੀ ਫਰੈਂਡ ਦੇ ਲਗਾ ਦੂਗੀ, ਦੂਸਰੇ ਦਿਨ ਉਹ ਇਹਦੇ ਲਗਾ ਦੂ। ਬਸ ਬੱਚੇ ਦਾ ਇੱਦਾਂ ਹੀ ਮਤਲਬ ਪ੍ਰੈਕਟਿਸ ਹੋ ਜੂ, ਨਾਲ ਇਹਨਾਂ ਦਾ ਜੀਅ ਪੂਰਾ ਹੋ ਜੂਗਾ, ਕਿਉਂਕਿ ਆਪਦੇ ਕੋਲੇ ਤਾਂ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਬੈਠ ਕੇ ਮਹਿੰਦੀ ਲਗਵਾ ਲਈਏ। ਤੇ ਇੱਥੇ ਲਾਉਂਦੀ ਸੀ ਮਹਿੰਦੀ, ਜਸਨੀਤ ਦੇਖਦੀ ਸੀਗੀ ਆਪਦੇ ਕਾਰਟੂਨ। ਤੇ ਇਹ ਸ਼ਾਮ ਦੀਆਂ ਨੇ ਜੀ ਕਲਿੱਪਾਂ। ਤੇ ਜਸਨੀਤ ਵਿੱਚ ਫਿਰਦੀ ਸੀ ਮਸਤੀ ਕਰਦੀ, ਤੇ ਸੰਦੀਪ ਬਾਹਰੇ ਪੌਦਿਆਂ ਨੂੰ ਕਹਿੰਦੇ ਮੈਂ ਪਾਣੀ ਪੂਣੀ, ਕਿਉਂਕਿ ਦਿਨੇ ਸਾਰਾ ਦਿਨ ਲੋ ਦੇ ਮਚਾਏ ਪਏ ਹੁੰਦੇ ਨੇ ਤੇ ਥੋੜ੍ਹਾ ਮੋਟਾ ਇਹਨਾਂ 'ਤੇ ਪਾਣੀ ਦਾ ਛਿੜਕਾਅ ਹੋ ਜਾਂਦਾ, ਉਹਦੇ ਨਾਲ ਇਹ ਵਧੀਆ ਰਹਿੰਦੇ ਨੇ। ਚਲੋ ਆਪਣੇ ਵਰਗਾ ਹੀ ਆ ਹੈ ਨਾ, ਵਿਚਾਰਿਆਂ ਨੂੰ ਇਹਨਾਂ ਨੂੰ ਵੀ ਗਰਮੀ ਤੇ ਧੁੱਪ ਲੱਗਦੀ ਆ। ਤੇ ਸ਼ਾਮ ਨੂੰ ਅਸੀਂ ਮਾੜਾ ਮੋਟਾ ਪਾਣੀ ਦਾ ਹੈ ਨਾ ਛਿੜਕਿਆ ਕਰ ਦਿੰਦੇ ਹਾਂ ਇਹਨਾਂ ਦੇ ਪੱਤਿਆਂ ਦੇ ਉੱਪਰ, ਤੇ ਪੱਤੇ ਫਿਰ ਫਰੈਸ਼ ਜਿਹੇ ਹੋ ਜਾਂਦੇ ਨੇ, ਕਿਉਂਕਿ ਲੋ ਦੇ ਸਾਰੇ ਦਿਨ ਦੇ ਫੁੱਕੇ ਪਏ ਹੁੰਦੇ ਨੇ। ਤੇ ਇੱਥੇ ਸੰਦੀਪ ਲੱਗ ਗਏ ਸੀਗੇ ਇਹਨਾਂ 'ਤੇ ਪਾਣੀ ਪੂਣੀ ਛਿੜਕਣ, ਤੇ ਵਿਹੜਾ ਸੁੱਕਿਆ ਪਿਆ, ਵਿਹੜਾ ਹੁਣ ਤਾਂ ਸੁੱਕਣ ਨੂੰ 10 ਮਿੰਟ ਲੱਗਦੇ ਨੇ। ਆਹ ਦੇਖੋ ਜੀ, ਕੁਛ ਆਹ ਸ਼ੀਸ਼ੀਆਂ ਸ਼ੂਸ਼ੀਆਂ ਫੁੱਟੀਆਂ ਹੋਈਆਂ ਸੀ ਜਿਹੜੀਆਂ ਹਨੇਰੀ ਨੇ ਭੰਨੀਆਂ ਸੀ। ਇਹ ਹੁਣ ਇਹਨਾਂ ਨੂੰ ਮਤਲਬ।